ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਬਹੁਤ ਆਸਾਨ ਅਤੇ ਮਿੱਠੀ ਧੁਨ ਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਮਹਿਮਾ ਗਾਇਨ ਕਰਦੇ ਹੋਏ ਸੱਤੇ ਅਤੇ ਬਲਵੰਡ ਜੀ ਕੀ ਵਾਰ ਵਿੱਚੋਂ ਸ਼ਬਦ ਹੈ Dhan Dhan Ramdas Gur Jin Siriya Tine Sawariya. ਤੇ ਬੀਬੀਆਂ ਦੇ ਸਕੇਲ ਤੇ ਜਦੋਂ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਚੌਥੇ ਕਾਲੇ ਨੂੰ ਸਾ ਮੰਨ ਕੇ ਜਿਹੜੇ ਜਿਹੜੇ ਸਵਰ ਲੱਗਦੇ ਹਨ ਆਪ ਜੀ ਦੇਖ ਹੀ ਰਹੇ ਹੋ। ਤੇ ਪਹਿਲਾਂ ਆਪਾਂ ਗਾਇਨ ਕਰਦੇ ਹਾਂ ਸਥਾਈ ਤੇ ਅੰਤਰਾ, ਤੇ ਫਿਰ ਸਿੱਖਾਂਗੇ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ। Jin Siriya Tine Sawariya, Jin Siriya Tine Sawariya, Dhan Dhan Ramdas Gur, Dhan Dhan Ramdas Gur. Jin Siriya Tine Sawariya, Jin Siriya Tine Sawariya, Dhan Dhan Ramdas Gur, Dhan Dhan Ramdas Gur. ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਤਾਰਿਆ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਤਾਰਿਆ, ਆਪ ਸਿਰਜਣਹਾਰੈ ਤਾਰਿਆ, ਆਪ ਸਿਰਜਣਹਾਰੈ ਤਾਰਿਆ। ਸਿੱਖੀ ਅਤੇ ਸੰਗਤੀ ਪਾਰਬ੍ਰਹਮ ਕਰ ਨਮਸਕਾਰਿਆ, ਪਾਰਬ੍ਰਹਮ ਕਰ ਨਮਸਕਾਰਿਆ। ਸਿੱਖੀ ਅਤੇ ਸੰਗਤੀ ਪਾਰਬ੍ਰਹਮ ਕਰ ਨਮਸਕਾਰਿਆ, ਪਾਰਬ੍ਰਹਮ ਕਰ ਨਮਸਕਾਰਿਆ, ਪਾਰਬ੍ਰਹਮ ਕਰ ਨਮਸਕਾਰਿਆ, ਪਾਰਬ੍ਰਹਮ ਕਰ ਨਮਸਕਾਰਿਆ। Dhan Dhan Ramdas Gur, Dhan Dhan Ramdas Gur. Jin Siriya Tine Sawariya, Jin Siriya Tine Sawariya. Dhan Dhan Ramdas Gur, Dhan Dhan Ramdas Gur, Dhan Dhan Ramdas Gur. ਤੇ ਇਸ ਤਰੀਕੇ ਨਾਲ ਆਪਾਂ ਸਰਵਣ ਕੀਤਾ ਇਸ ਟਿਊਨ ਨੂੰ, ਜੋ ਕਿ ਆਪ ਜੀ ਨੇ ਅਕਸਰ ਦਰਬਾਰ ਸਾਹਿਬ ਵਿੱਚ ਗਾਇਨ ਕੀਤੀ ਜਾਂਦੀ ਸਰਵਣ ਕੀਤੀ ਹੈ। ਤੇ ਹੁਣ ਆਪਾਂ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। ਸਰਗਮ ਜੇ ਦੇਖਣੀ ਹੋਵੇ ਤਾਂ ਵੀਰਾਂ ਦੇ ਸਕੇਲ ਤੇ ਆਪਾਂ ਸਰਗਮ ਨਾਲ ਬੋਲੀ ਹੈ ਤੇ ਆਪ ਜੀ ਦੇਖ ਸਕਦੇ ਹੋ। ਤੇ ਹੁਣ ਆਪਾਂ ਦੇਖਦੇ ਹਾਂ ਇਸ ਸ਼ਬਦ ਦੇ ਸਥਾਈ ਨੂੰ। Jin Siriya, Jin Siriya Tine Sawariya, Jin Siriya Tine Sawariya, Jin Siriya Tine Sawariya। Dhan Dhan Ramdas Gur, Dhan Dhan Ramdas Gur. Jin Siriya Tine Sawariya, Jin Siriya Tine Sawariya। Dhan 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 Ramdas Gur, Dhan Dhan Ramdas Gur। ਤੇ ਪਹਿਲਾ ਅੰਤਰਾ ਆਪਾਂ ਗਾਇਨ ਕੀਤਾ ਸੀ, ਅਗਲਾ ਅੰਤਰਾ ਆਪਾਂ ਦੇਖ ਲੈਂਦੇ ਹਾਂ। ਅਟਲ ਅਥਾਹ ਅਤੋਲ ਤੂੰ ਤੇਰਾ, ਅਟਲ ਅਥਾਹ ਅਤੋਲ ਤੂੰ ਤੇਰਾ, ਅਟਲ ਅਥਾਹ ਅਤੋਲ ਤੂੰ ਤੇਰਾ, ਅੰਤ ਨਾ ਅੰਤ ਨਾ ਪਾਰਾ ਵਾਰਿਆ, ਅੰਤ ਨਾ ਪਾਰਾ ਵਾਰਿਆ। ਅਟਲ ਅਥਾਹ ਅਤੋਲ ਤੂੰ ਤੇਰਾ, ਅੰਤ ਨ ਪਾਰਾ ਵਾਰਿਆ, ਤੇਰਾ ਅੰਤ ਨ ਪਾਰਾ ਵਾਰਿਆ। ਸੇਮ ਇਸੇ ਟਿਊਨ ਤੇ ਅਗਲੀ ਪੰਕਤੀ। ਜਿਨੀ ਤੂੰ ਸੇਵਿਆ ਭਉ ਕਰ ਸੇ ਤੁਧ ਪਾਰ ਉਤਾਰਿਆ, ਸੇ ਤੁਧ ਪਾਰ ਉਤਾਰਿਆ। ਤੇ ਇਸ ਤੋਂ ਬਾਅਦ ਸੇ ਤੁਧ ਪਾਰ ਉਤਾਰਿਆ। ਸੇ ਤੁਧ ਪਾਰ ਉਤਾਰਿਆ। Dhan Dhan Ramdas Gur. ਧੰਨ ਧੰਨ Dhan Ramdas Gur. ਤੇ ਅੱਗੇ Jin Siriya Tine Sawariya. ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।